Truck driver Harjinder Singh ਨੂੰ ਪੰਤਾਲੀ ਸਾਲਾਂ ਦੀ ਸਜ਼ਾ ਹੋਣ ਤੋਂ ਬਾਅਦ ਉਹਨਾਂ ਦੇ ਕੇਸ ਦੇ ਵਿੱਚ ਆ ਗਿਆ ਇੱਕ ਹੋਰ ਨਵਾਂ ਮੋੜ। ਉਹਨਾਂ ਦੇ ਹੱਕ ਵਿੱਚ ਬੋਲੀ ਫਲੋਰੀਡਾ ਦੀ ਇੱਕ ਨੌਜਵਾਨ ਗੋਰੀ ਅਤੇ ਕਰ ਦਿੱਤੇ ਵੱਡੇ ਖੁਲਾਸੇ, ਕਹਿ ਦਿੱਤੀਆਂ ਹਰਜਿੰਦਰ ਬਾਰੇ ਇਹ ਖਾਸ ਗੱਲਾਂ ਜਿਸ ਨੂੰ ਸੁਣ ਕੇ ਤੁਹਾਡੇ ਉੱਡ ਜਾਣਗੇ ਹੋਸ਼, ਤੁਹਾਡੇ ਵੀ ਪੈਰਾਂ ਹੇਠੋਂ ਨਿਕਲ ਜਾਵੇਗੀ ਜ਼ਮੀਨ। ਆਖਿਰ ਹਰਜਿੰਦਰ ਸਿੰਘ ਦੇ ਹੱਕ ਵਿੱਚ ਕਿਉਂ ਬੋਲੀ ਫਲੋਰੀਡਾ ਦੀ ਉਹ ਨੌਜਵਾਨ ਕੁੜੀ ਅਤੇ ਕਿਹੋ ਜਿਹੀਆਂ ਗੱਲਾਂ ਕਹਿ ਰਹੀ ਹੈ, ਸਾਰਿਆਂ ਦੇ ਸੁਣ ਕੇ ਉੱਡੇ ਨੇ ਹੋਸ਼। ਤੁਸੀਂ ਵੀ ਸੁਣੋਗੇ, ਤੁਹਾਨੂੰ ਉਹ ਵੀਡੀਓ ਵੀ ਦਿਖਾਵਾਂਗੇ, ਬਣੇ ਰਹੋ ਵੀਡੀਓ ਦੇ ਆਖਰ ਤੱਕ। ਜੇਕਰ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ NewPunjab ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਤੁਹਾਡੇ ਤੱਕ ਬੜੀ ਆਸਾਨੀ ਦੇ ਨਾਲ ਪਹੁੰਚ ਸਕੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੀ ਇਸ ਬੜੀ ਖਾਸ ਵੀਡੀਓ ਤੇ। ਇਹ ਖਬਰ ਹੈ ਜੀ ਪੰਜਾਬ ਅਤੇ ਫਲੋਰੀਡਾ ਦੇ ਵਿੱਚ ਬੜੀ ਹੀ ਟ੍ਰੈਂਡਿੰਗ ਚੱਲ ਰਹੀ, ਜਿੱਥੇ ਕਿ ਆਪਣੇ ਇੱਕ ਨੌਜਵਾਨ ਪੰਜਾਬ ਦਾ ਮੁੰਡਾ ਜੋ ਕਿ ਫਲੋਰੀਡਾ ਦੇ ਵਿੱਚ ਕੁਝ ਸਮਾਂ ਪਹਿਲਾਂ ਡੌਂਕੀ ਲਾ ਕੇ ਗਿਆ ਸੀ ਅਤੇ ਉੱਥੇ ਜਾ ਕੇ ਟਰੱਕ ਚਲਾਉਂਦਾ ਹੈ। ਟਰੱਕ ਚਲਾਉਂਦੇ ਉਸ ਕੋਲੋਂ ਇੱਕ ਛੋਟੀ ਜਿਹੀ ਗਲਤੀ ਹੁੰਦੀ ਹੈ, ਜਿੱਥੇ ਕਿ ਉਹ ਇੱਕ ਯੂ ਟਰਨ ਮਾਰਨ ਦੀ ਕੋਸ਼ਿਸ਼ ਕਰਦਾ ਹੈ ਜੋ ਕਿ ਦੂਜੇ ਪਾਸੇ ਲੱਗ ਜਾਂਦਾ ਹੈ। ਅਚਾਨਕ ਹੀ ਟਰੱਕ ਦੇ ਵਿੱਚ ਇੱਕ ਤੇਜ਼ ਗਤੀ ਵਿੱਚੋਂ ਗੱਡੀ ਆਉਂਦੀ ਹੈ, ਜਿਸ ਦੇ ਵਿੱਚ ਤਿੰਨ ਲੋਕ ਸਵਾਰ ਸੀ ਅਤੇ ਟਰੱਕ ਦੇ ਵਿੱਚ ਭਿੜ ਜਾਂਦੀ ਹੈ ਅਤੇ ਦੁਰਘਟਨਾ ਵਾਪਰ ਜਾਂਦੀ ਹੈ, ਜਿੱਥੇ ਕਿ ਉਹਨਾਂ ਤਿੰਨਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਹੀ ਫਲੋਰੀਡਾ ਦੀ ਪੁਲਿਸ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ ਅਤੇ ਕੋਰਟ ਵੱਲੋਂ ਇੱਕ ਸੌ ਦਸ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਉਸੇ ਦੇ ਵਿਚਕਾਰ ਲੋਕਾਂ ਨੇ ਪਟੀਸ਼ਨ ਪਾਈ, ਜਿਸ ਦੇ ਕਾਰਨ ਉਹਨਾਂ ਨੂੰ ਪੰਤਾਲੀ ਸਾਲਾਂ ਦੀ ਸਜ਼ਾ ਸੁਣਾਈ ਗਈ। ਤੇ ਉਹ ਸਜ਼ਾ ਤੋਂ ਬਾਅਦ ਹਰਜਿੰਦਰ ਸਿੰਘ ਦੇ ਹੱਕ ਵਿੱਚ ਬੜੇ ਲੋਕ ਬੋਲੇ ਅਤੇ ਹੋਰ ਵੀ ਉਹਨਾਂ ਦੇ ਖਿਲਾਫ ਵੀ ਬੋਲ ਰਹੇ ਨੇ। ਕਿ ਪੰਜਾਬ ਦੇ ਕੁਝ ਲੋਕ ਵੀ ਨੇ ਜੋ ਕਿ ਹਰਜਿੰਦਰ ਸਿੰਘ ਦੇ ਖਿਲਾਫ ਬੋਲ ਰਹੇ ਨੇ ਅਤੇ ਕੁਝ ਲੋਕ ਫਲੋਰੀਡਾ ਦੇ ਨੇ ਜੋ ਕਿ ਉਹਨਾਂ ਦੇ ਖਿਲਾਫ ਬੋਲ ਰਹੇ ਨੇ। ਅਤੇ ਉਸੇ ਦੇ ਵਿਚਕਾਰ ਇੱਕ ਨੌਜਵਾਨ ਫਲੋਰੀਡਾ ਦੀ ਕੁੜੀ ਉਹ ਲਾਈਵ ਆਈ ਅਤੇ ਉਹ ਹਰਜਿੰਦਰ ਸਿੰਘ ਦੇ ਹੱਕ ਵਿੱਚ ਬੋਲੀ ਕਿ ਹਰਜਿੰਦਰ ਸਿੰਘ ਬਹੁਤ ਹੀ ਨੇਕ ਇਨਸਾਨ ਨੇ ਅਤੇ ਉਹ ਉਹਨਾਂ ਦੇ ਨਾਲ ਬਹੁਤੇ ਸਮਾਂ ਤੋਂ ਰਹਿ ਰਹੀ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਹੈ। ਹਰਜਿੰਦਰ ਸਿੰਘ ਇੱਕ ਟਰੱਕ ਡਰਾਈਵਰ ਹੈ ਅਤੇ ਕਦੇ ਵੀ ਉਹਨਾਂ ਨੇ ਗਲਤੀ ਨਹੀਂ ਕੀਤੀ। ਇਸ ਵਾਰ ਉਹਨਾਂ ਦੇ ਕੋਲੋਂ ਇੱਕ ਛੋਟੀ ਜਿਹੀ ਗਲਤੀ ਹੋਈ, ਜਿਸ ਕਾਰਨ ਉਹਨਾਂ ਦੇ ਕੋਲੋਂ ਇੱਕ ਗਲਤ ਯੂ ਟਰਨ ਮਾਰਿਆ ਗਿਆ ਅਤੇ ਉਹ ਗਲਤੀ ਦੀ ਮਾਫੀ ਵੀ ਮੰਗ ਰਹੇ ਨੇ, ਲੇਕਿਨ ਇੰਨੀ ਸਜ਼ਾ ਪੰਤਾਲੀ ਸਾਲਾਂ ਦੀ ਨਹੀਂ ਹੋਣੀ ਚਾਹੀਦੀ ਸੀ। ਉਸ ਕੁੜੀ ਦਾ ਇਹ ਵੀ ਕਹਿਣਾ ਹੈ ਕਿ ਫਲੋਰੀਡਾ ਦੀ ਕੋਰਟ ਅਤੇ ਅਮਰੀਕਾ ਦੀ ਹਾਈ ਕੋਰਟ ਤੋਂ ਇਹ ਉਮੀਦ ਕਰਦੀ ਹਾਂ ਕਿ ਉਹ ਉਸ ਨੂੰ ਰਿਹਾ ਕਰਨਗੇ ਜਾਂ ਫਿਰ ਉਸ ਨੂੰ ਬਹੁਤ ਹੀ ਘੱਟ ਸਜ਼ਾ ਸੁਣਾਈ ਜਾਵੇ। ਆਖਿਰ ਦੋਸਤੋ, ਇਸ ਕੁੜੀ ਦਾ ਹਜੇ ਤੱਕ ਪੁਸ਼ਟੀ ਨਹੀਂ ਹੋਈ ਹੈ ਕਿ ਸੱਚਮੁੱਚ ਉਹ ਹਰਜਿੰਦਰ ਸਿੰਘ ਦੀ ਗਰਲਫ੍ਰੈਂਡ ਹੈ ਜਾਂ ਫਿਰ ਕੋਈ ਹੋਰ, ਕਿਉਂਕਿ ਮੀਡੀਆ ਤੇ ਇਹ ਖਬਰਾਂ ਵਾਇਰਲ ਹੋ ਰਹੀਆਂ ਹੈ ਕਿ ਉਹ ਹਰਜਿੰਦਰ ਸਿੰਘ ਦੀ ਗਰਲਫ੍ਰੈਂਡ ਹੈ। ਆਖਿਰ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਅਤੇ ਹਰਜਿੰਦਰ ਸਿੰਘ ਦੇ ਬਾਰੇ ਕੀ ਰਾਏ ਹੈ, ਆਪਣਾ ਇੱਕ ਕਮੈਂਟ ਜ਼ਰੂਰ ਸਾਂਝਾ ਕਰਿਓ ਅਤੇ ਆਪਾਂ ਨੂੰ ਹਰਜਿੰਦਰ ਸਿੰਘ ਦੇ ਨਾਲ ਰਲਣਾ ਚਾਹੀਦਾ ਹੈ। ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਕੁਝ ਵੇਟ ਵੀ ਹੋ ਸਕਦਾ ਹੈ, ਕਿਉਂਕਿ ਪੰਜਾਬ ਦੇ ਸੀਐਮ ਅਤੇ ਵੱਡੇ ਮੰਤਰੀ ਪਾਣੀ ਨੂੰ ਲੈ ਕੇ ਬੜੇ ਹੀ ਦੁੱਖ ਦੇ ਵਿੱਚ ਪਏ ਹੋਏ ਨੇ। ਆਖਿਰ ਉਹਨਾਂ ਦੇ ਬਾਰੇ ਤੁਹਾਡੀ ਕੀ ਰਾਏ ਹੈ, ਇੱਕ ਕਮੈਂਟ ਉਹ ਵੀ ਸਾਂਝਾ ਕਰਿਓ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਹੈ ਅਤੇ ਆਉਣ ਵਾਲੇ ਸੀਐਮ ਦੇ ਬਾਰੇ ਕੀ ਰਾਏ ਹੈ, ਕੌਣ ਬਣੇਗਾ ਸੀਐਮ, ਇਸ ਦੇ ਬਾਰੇ ਵੀ ਕਮੈਂਟ ਜ਼ਰੂਰ ਸਾਂਝਾ ਕਰਿਓ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਮਿਲਦੇ ਹਾਂ ਜੀ ਕਿਸੇ ਖਾਸ ਖਬਰ, ਕਿਸੇ ਖਾਸ ਨਵੀਂ ਅਪਡੇਟ ਦੇ ਨਾਲ। ਉਦੋਂ ਤੱਕ ਗੱਜ ਕੇ ਫਤਿਹ ਪ੍ਰਮਾਨ ਆਖੋ ਜੀ। Waheguru ਜੀ ਕਾ Khalsa, ਸ੍ਰੀ Waheguru ਜੀ ਕੀ ਫਤਿਹ। ਧੰਨਵਾਦ।